ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। S C front Punjab ਦੀ ਸਾਰੀ ਸਤਿਕਾਰਯੋਗ ਵਰਕਿੰਗ ਬਾਡੀ ਅਤੇ ਬਾਕੀ ਟੀਮ ਨੂੰ ਅ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਅਤੇ ਮੈਂ ਸਾਰੇ ਸਮਾਜ ਨੂੰ ਦੱਸਣਾ ਚਾਹੁੰਦਾ ਕਿ ਅੱਜ ਅਸੀਂ ਜਿਹੜਾ ਫਰੰਟ ਦੇ ਵਿੱਚ ਵਾਧਾ ਹੋਇਆ ਸਾਡੇ 'ਚ, ਸਾਡੇ ਬਹੁਤ ਹੀ ਸਤਿਕਾਰਯੋਗ ਪਿੰਡ ਸ਼ੇਰਪੁਰ ਤੋਂ ਐਕਸ ਸਰਪੰਚ ਅ, ਸਰਦਾਰ ਸੋਨੀ ਜੀ ਅਤੇ ਨਾਲ ਹੀ ਅ, ਇਹਨਾਂ ਨੂੰ ਅਸੀਂ ਬਲਾਕ ਪ੍ਰਧਾਨ ਨਿਯੁਕਤ ਕੀਤਾ ਜੀ। ਤੇ ਨਾਲ ਹੀ ਸਾਡੇ ਬਹੁਤ ਹੀ ਪਿਆਰੇ ਵੀਰ ਮੰਗਲ ਸਿੰਘ ਜੀ ਚੱਕ ਕਿਸਾਨਾਂ, ਜੋ ਕਾ- ਅ, ਪਹਿਲਾਂ ਵੀ ਸਾਡੀ ਇਸ ਜਥੇਬੰਦੀ ਦੇ ਇਹ ਇੱਕ ਹਿੱਸਾ, ਬਹੁਤ ਅ, ਸ਼ੁਰੂ ਤੋਂ ਹਿੱਸਾ ਸੀਗੇ ਤੇ ਕਿਸੇ ਕਾਰਨ ਕਰਕੇ ਸਾਇਲੈਂਟ ਬੈਠੇ ਸੀ, ਤੇ ਅੱਜ ਦੁਬਾਰਾ ਫੇਰ ਉਸੇ ਤਰ੍ਹਾਂ ਜਥੇਬੰਦੀ ਨੂੰ ਟਾਈਮ ਦੇਣ ਦੀ ਦਾ ਵਾਅਦਾ ਕਰਕੇ ਫਿਰ ਦੁਬਾਰਾ ਜਥੇਬੰਦੀ ਦੇ ਨਾਲ ਪੈਰ ਦੇ ਵਿੱਚ ਪੈਰ ਰੱਖ ਕੇ ਤੁਰਨ ਦਾ ਵਾਅਦਾ ਕਰਦੇ ਹੋਏ ਸ਼ਾਮਲ ਹੋਏ ਆ। ਸੋ ਮੈਂ ਇਹਨਾਂ ਨੂੰ ਦੋਵਾਂ ਵੀਰਾਂ ਨੂੰ ਆਉਣ ਤੇ ਜੀ ਆਇਆਂ ਨੂੰ ਆਖਦਾ ਅਤੇ ਹੋਰ ਵੀ ਮੈਂ ਸਭ ਨੂੰ ਬੇਨਤੀ ਕਰਦਾ, ਜਿੰਨੇ ਵੀ ਸਾਡੇ ਐਸਸੀ ਸਮਾਜ ਦੇ ਲੋਕ ਆ, ਆਪਣੀ ਜਥੇਬੰਦੀ ਦਾ ਹਿੱਸਾ ਬਣੋ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਸਾਡੇ ਐਸਸੀ ਸਮਾਜ ਨਾਲ ਬੇਸ਼ੱਕ ਰਾਜਨੀਤਿਕ ਤੌਰ ਤੇ ਜਾਂ ਵੈਸੇ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਹੁੰਦਾ ਏ, ਉਹਦੇ ਨਾਲ ਆਪਾਂ ਅ, ਇਕਮੁੱਠ ਹੋ ਕੇ ਖੜ ਸਕੀਏ। ਆ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਆਪਣੀ ਜਥੇਬੰਦੀ ਆ, ਇਹਦੇ ਇਹਦੇ ਤਿੰਨ ਕੁ ਮੁੱਦੇ ਆ। ਅ, ਮੁੱਦੇ ਤਾਂ ਕਾਫੀ ਆ, ਪਰ ਤਿੰਨ ਮੁੱਦਿਆਂ ਨੂੰ ਅਸੀਂ ਜ਼ਿਆਦਾਤਰ ਉਛਾਲ ਰਹੇ ਆ ਵੀ ਲੈਂਡ ਸੀਲਿੰਗ ਐਕਟ ਆ ਜਿਹੜਾ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ, ਸਾਡੇ ਘਰ ਆ ਜਿਹੜੇ ਲਾਲ ਲਕੀਰ ਅੰਦਰ ਆਉਂਦੇ ਆ, ਉਹਨਾਂ ਦੀਆਂ ਰਜਿਸਟਰੀਆਂ ਕੀਤੀਆਂ ਜਾਣ, ਬਿਲਕੁਲ ਫ੍ਰੀ, ਬਿਨਾਂ ਕਿਸੇ ਸ਼ਰਤ ਕੀਤੀਆਂ ਜਾਣ, ਅਤੇ ਸਾਨੂੰ ਪੰਜ ਪੰਜ ਮਰਲੇ ਦੇ ਪਲਾਟ ਅ, ਜਿਹੜੇ ਕਿਸੇ ਸਰਕਾਰ ਨੇ ਜਾਂ ਕਿਸੇ ਪੰਚ ਸਰਪੰਚ ਨੇ ਜਾਂ ਕਿਸੇ ਐਮਐਲਏ ਨੇ ਆਪਦੇ ਘਰੋਂ ਨਹੀਂ ਦੇਣੇ, ਸਾਡੇ ਹੀ ਹਿੱਸੇ ਦੀ, ਤੀਜੇ ਹਿੱਸੇ ਦੀ ਜ਼ਮੀਨ ਆਉਂਦੀ ਆ ਹਰ ਇੱਕ ਪਿੰਡ ਦੇ ਵਿੱਚ, ਤੇ ਉਹਦੇ ਜਿਹੜਾ ਤੀਜੇ ਹਿੱਸੇ ਦੇ ਵਿੱਚੋਂ ਹੀ ਬੇਸ਼ੱਕ ਪੰਜ ਪੰਜ ਮਰਲੇ ਦੇ ਪਲਾਟ ਕੱਟ ਕੇ ਸਾਡੇ ਜਿਹੜੇ ਐਸਸੀ ਸਮਾਜ ਦੇ ਲੋਕ ਆ, ਅ, ਪੰਜ ਪੰਜ ਮਰਲੇ ਦੇ ਵਿੱਚ ਤਿੰਨ ਤਿੰਨ ਪਰਿਵਾਰ ਆ ਜਿਹੜੇ ਗੁਜ਼ਾਰਾ ਕਰ ਰਹੇ ਆ, ਤੇ ਉਹਨਾਂ ਦੇ ਜਿਹੜੀ ਇੱਕ ਆਰਥਿਕ ਪੱਖੋਂ ਕਮਜ਼ੋਰ ਹੋਣ ਕਰਕੇ ਪਹਿਲੀ ਗੱਲ ਤਾਂ ਉਹਨਾਂ ਤੋਂ ਜਗ੍ਹਾ ਨਹੀਂ ਲਈ ਜਾਂਦੀ, ਜੇ ਜਗ੍ਹਾ ਲਈ ਜਾਂਦੀ ਆ ਤਾਂ ਉਹਨਾਂ ਤੋਂ ਅ, ਘਰ ਪਾਉਣ ਲਈ ਜਿਹੜੀ ਆ ਵੀ ਉਹਨਾਂ ਦੀ ਸਥਿਤੀ ਨਹੀਂ ਵਧੀਆ ਹੈ। ਤਾਂ ਕਰਕੇ ਅਸੀਂ ਅ, ਇਹਨਾਂ ਹੱਕਾਂ ਲਈ ਲੜਦੇ, ਆਵਾਜ਼ ਉਠਾਉਂਦੇ ਰਹਿੰਦੇ ਆ ਵੀ ਸਾਡੇ ਜਿਹੜੇ ਐਸਸੀ ਸਮਾਜ ਦੇ ਲੋਕ ਆ, ਉਹਨਾਂ ਦਾ ਗੁਜ਼ਾਰਾ ਬਹੁਤ ਔਖਾ ਹੈ, ਘੱਟ ਜਗ੍ਹਾ ਦੇ ਵਿੱਚ ਤਿੰਨ ਤਿੰਨ ਪਰਿਵਾਰ ਗੁਜ਼ਾਰਾ ਕਰ ਰਹੇ ਆ। ਇਹ ਇਹਨਾਂ ਹੱਕਾਂ ਲਈ ਐਸਸੀ ਫਰੰਟ ਪੰਜਾਬ ਹਰ ਵੇਲੇ ਤਤਪਰ ਰਹਿੰਦਾ। ਸੋ ਸਾਰੇ ਹੀ ਸਮਾਜ ਨੂੰ ਬੇਨਤੀ ਆ ਵੀ ਐਸਸੀ ਫਰੰਟ ਪੰਜਾਬ ਦਾ ਹਿੱਸਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।